ਮੈਂ ਸ਼ੰਬੂ ਬਾਡਰ ਬੋਲਦਾ। ਹਰ ਰੋਜ਼ ਲੱਖਾਂ ਹੀ ਗੱਡੀਆਂ, ਟਰੈਕਟਰ, ਟਰਾਲੀਆਂ, ਸਕੂਟਰ, ਮੋਟਰਸਾਈਕਲ, ਕਾਰਾਂ, ਨਾ ਜਾਣੇ ਕਿਹੜੇ ਕਿਹੜੇ ਵਾਹਨ ਮੇਰੇ ਤੋਂ ਹੋ ਕੇ ਗੁਜ਼ਰਦੇ ਨੇ। ਪਰ ਤੇਰਾਂ ਜਨਵਰੀ ਦਾ ਉਹ ਦਿਹਾੜਾ ਜਦੋਂ ਅਚਾਨਕ ਹੀ ਟਰੈਕਟਰ ਟਰਾਲੀਆਂ ਦਾ ਬੜਾ ਕਾਫਲਾ ਮੇਰੇ ਤੇ ਆ ਰੁਕਿਆ। ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਮੇਰੇ ਦੇਸ਼ ਦੇ ਕਿਸਾਨ ਨੇ, ਤਾਂ ਮੈਂ ਉਸ ਨੂੰ ਆਪਣੀ ਬੁੱਕਲ ਦੇ ਵਿੱਚ ਬਿਠਾ ਲਿਆ, ਕਿਉਂਕਿ ਦੂਜੇ ਪਾਸੇ ਮੇਰਾ ਭਰਾ ਹਰਿਆਣਾ, ਜਿਹੜਾ ਕਿ ਆਪਣੇ ਉੱਪਰ ਕੰਡੀਆਂ ਤਾਰਾਂ, ਕਿੱਲਾਂ ਤੇ ਕੰਕਰ ਦੀਆਂ ਬੜੀਆਂ ਬੜੀਆਂ ਦੀਵਾਰਾਂ ਬਣਾ ਰਿਹਾ ਸੀ। ਫਿਰ ਅਚਾਨਕ ਪਤਾ ਲੱਗਿਆ ਕਿ ਜਿਹੜੀਆਂ ਇਹ ਦੀਵਾਰਾਂ ਬਣਾਈਆਂ ਜਾ ਰਹੀਆਂ ਨੇ, ਜਿਹੜੀਆਂ ਇਹ ਕਿੱਲਾਂ ਲਗਾਈਆਂ ਜਾ ਰਹੀਆਂ ਨੇ, ਜਿਹੜੀ ਇਹ ਕੰਡਲੀਆਂ ਤਾਰਾਂ ਲਗਾਈਆਂ ਜਾ ਰਹੀਆਂ ਨੇ, ਇਹ ਤਾਂ ਮੇਰੇ ਪੰਜਾਬ ਦੇ ਕਿਸਾਨਾਂ ਵਾਸਤੇ ਲਗਾਈਆਂ ਜਾ ਰਹੀਆਂ ਨੇ। ਮਨ ਛੰਨੀ ਛੰਨੀ ਹੋ ਗਿਆ। ਫਿਰ ਮੈਂ ਆਪਣੇ ਪੰਜਾਬ ਦੇ ਕਿਸਾਨ ਨੂੰ ਆਪਣੇ ਬੁੱਕਲ 'ਚ ਬਿਠਾ ਲਿਆ, ਆਪਣੀ ਗੋਦ 'ਚ ਬਿਠਾ ਲਿਆ। ਪਰ ਸ਼ਾਮ ਤੱਕ ਪਤਾ ਲੱਗਿਆ ਕਿ ਦੂਜੇ ਪਾਸਿਓਂ ਮੇਰਾ ਭਰਾ ਮੇਰੇ ਇਹਨਾਂ ਕਿਸਾਨਾਂ ਦੇ ਉੱਪਰ ਗੋਲੀਆਂ ਦੀ ਬੁਛਾਰਾਂ ਕਰਨ ਲੱਗਿਆ, ਅੱਥਰੂ ਗੈਸ ਦੇ ਗੋਲੇ ਛੱਡਣ ਲੱਗਿਆ। ਜਦੋਂ ਮੇਰੇ ਕਿਸੇ ਕਿਸਾਨ ਦਾ ਅੱਥਰੂ ਜਾਂ ਮੇਰੇ ਕਿਸੇ ਕਿਸਾਨ ਦਾ ਖੂਨ ਮੇਰੀ ਝੋਲੀ 'ਚ ਗਿਰਦਾ ਤਾਂ ਮੈਂ ਤੜਫ ਪੈਂਦਾ। ਨਿੱਘ ਦੇਣ ਦੀ ਕੋਸ਼ਿਸ਼ ਮੈਂ ਲਗਾਤਾਰ ਤੇਰਾਂ ਤਰੀਕ ਤੋਂ ਕਰ ਰਿਹਾ। ਦੂਜੇ ਪਾਸਿਓਂ ਮੇਰਾ ਹਰਿਆਣਾ ਭਰਾ ਬਾਰਡਰ ਲਗਾਤਾਰ ਮੇਰੇ ਇਹਨਾਂ ਮਾਸੂਮ ਬੱਚਿਆਂ ਤੇ ਤਸ਼ੱਦਦ ਕਰਦਾ ਆ ਰਿਹਾ ਹੈ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਕਿ ਮੇਰਾ ਪੰਜਾਬ ਦਾ ਕਿਸਾਨ, ਜੇਕਰ ਮੈਂ ਆਪਣੇ ਪੰਜਾਬ ਦੀ ਗੱਲ ਕਰਾਂ, ਮਾਣ ਹੁੰਦਾ ਮੈਨੂੰ ਮੇਰੇ ਪੰਜਾਬ ਤੇ। ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਪੰਜਾਬ, ਜਿੱਥੇ ਕੋਈ ਭੁੱਖਾ ਨਹੀਂ ਸੌਂਦਾ। ਮੇਰੇ ਪੰਜਾਬ ਦੇ ਕਿਸਾਨਾਂ ਨੇ ਜਦੋਂ ਮੇਰੀ ਬੁੱਕਲ 'ਚ ਆ ਕੇ ਡੇਰਾ ਲਾਇਆ ਤਾਂ ਲੰਗਰਾਂ ਦਾ ਅੰਤ ਨਹੀਂ ਸੀ ਮੇਰੇ ਬਾਰਡਰ ਦੇ ਉੱਪਰ। ਕਿਤੇ ਕੜ੍ਹੀ ਚਾਵਲ ਦੇ ਲੰਗਰ ਲੱਗ ਰਹੇ ਸੀ ਤੇ ਕਿਤੇ ਲੱਸੀ ਦੇ ਲੰਗਰ ਲੱਗ ਰਹੇ ਸੀ, ਕਿਤੇ ਮਲਾਈ ਵਾਲਾ ਦੁੱਧ ਲੱਗ ਰਿਹਾ ਸੀ ਤੇ ਕਿਤੇ ਚਿਪਸ ਦੀਆਂ ਪਲੇਟਾਂ ਚੱਲ ਰਹੀਆਂ ਸੀ। ਪਰ ਮੇਰਾ ਉਹ ਕਿਸਾਨ ਜਿਹੜਾ ਖੇਤਾਂ 'ਚ ਬੈਠ ਕੇ, ਹੱਥਾਂ 'ਤੇ ਰੋਟੀ ਰੱਖ ਕੇ, ਉੱਪਰ ਸਬਜ਼ੀਆਂ ਪਾ ਕੇ ਪਿਆਜ਼ ਨੂੰ ਖਾਂਦਾ ਹੋਇਆ ਆਨੰਦ ਮਾਣਦਾ, ਉਹੀ ਆਨੰਦ ਮੈਂ ਆਪਣੀ ਬੁੱਕਲ 'ਚ ਬੈਠੇ ਕਿਸਾਨਾਂ ਦਾ ਦੇਖਿਆ। ਪਰ ਦੂਜੇ ਪਾਸਿਓਂ ਗੋਲੀਆਂ ਦੀ ਬੁਛਾਰਾਂ ਦੇ ਨਾਲ ਵੀ ਮੈਂ ਆਪਣੇ ਕਿਸਾਨ ਆਪ ਫੱਟੜ ਹੁੰਦੇ ਦੇਖੇ। ਇੱਕ ਪਾਸੇ ਅੱਥਰੂ ਗੈਸ ਦੇ ਬੜੇ ਬੜੇ ਗੋਲੇ ਉਹਨਾਂ ਦਾ ਰਾਹ ਰੋਕ ਰਹੇ ਸੀ, ਪਰ ਉਹਨਾਂ ਦੇ ਬੁਲੰਦ ਹੌਸਲੇ, ਟਰੈਕਟਰ ਟਰਾਲੀਆਂ ਦੇ ਉੱਪਰ ਮੇਰਾ ਕਿਸਾਨ, ਥੱਕਿਆ ਹਾਰਿਆ ਕਿਸਾਨ ਆਪਣੇ ਹੱਥਾਂ 'ਚ ਝੰਡੇ ਫੜ ਮੇਰੀ ਬੁੱਕਲ 'ਚ ਬੈਠਾ ਦਿੱਲੀ ਵੱਲ ਦੇਖ ਰਿਹਾ ਸੀ ਕਿ ਕਿਆ ਅਸੀਂ ਦਿੱਲੀ ਦੇ ਵਸਨੀਕ ਨਹੀਂ, ਕਿਆ ਅਸੀਂ ਹਿੰਦੁਸਤਾਨ ਦੇ ਵਸਨੀਕ ਨਹੀਂ? ਪਰ ਮਨ ਦੇ ਵਿੱਚ ਇੱਕ ਬਵਾਲ ਸੀ ਕਿ ਦਿੱਲੀ ਤਾਂ ਜਿੱਤ ਕੇ ਹੀ ਰਵਾਂਗੇ, ਪੰਜਾਬ ਤਾਂ ਦਿੱਲੀ ਤੱਕ ਕੂਚ ਕਰੇਗਾ ਹੀ। ਪਰ ਜਦੋਂ ਨੀਂਦ ਆ ਜਾਂਦੀ ਤਾਂ ਮੈਂ ਇਹ ਨਹੀਂ ਦੇਖਦਾ ਸੀ ਕਿ ਮੈਂ ਕਿੱਥੇ ਸੁੱਤਾ ਪਿਆ। ਛੋਟੇ ਛੋਟੇ ਬਾਲ ਆਪਣੇ ਮਾਂ-ਬਾਪ ਦੇ ਨਾਲ ਮੇਰੇ ਬਾਰਡਰ 'ਤੇ ਆਉਂਦੇ ਅਤੇ ਆਪਣੇ ਮਾਂ-ਬਾਪ ਦੀਆਂ ਕੁਰਬਾਨੀਆਂ ਨੂੰ ਦੇਖਦੇ। ਮੇਰੇ ਸ਼ੰਭੂ ਬਾਰਡਰ ਦੇ ਉੱਪਰ ਮੇਰੀ ਛਾਤੀ ਦੇ ਉੱਪਰ ਰੋਜ਼ਾਨਾ ਅੱਥਰੂ ਗੈਸ ਦੇ ਗੋਲੇ ਗਿਰਦੇ ਨੇ, ਗੋਲੀਆਂ ਚੱਲਦੀਆਂ ਨੇ ਅਤੇ ਮੇਰੇ ਕਿਸਾਨ ਭਰਾ ਉਹਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੇ ਨੇ ਫੱਟੜ ਵੀ ਹੋ ਗਏ ਨੇ। ਮੇਰੀ ਬੁੱਕਲ ਨੂੰ ਹੀ ਮੇਰੇ ਕਿਸਾਨਾਂ ਨੇ ਆਪਣਾ ਘਰ ਬਣਾ ਲਿਆ ਹੈ। ਜਿੱਧਰ ਵੀ ਦੇਖਦਾ ਹੈ ਉੱਧਰ ਕਿਸਾਨ ਹੀ ਕਿਸਾਨ ਨਜ਼ਰ ਆਉਂਦਾ ਹੈ। ਟਰੈਕਟਰ ਟਰਾਲੀਆਂ ਦੀਆਂ ਲੱਗੀਆਂ ਲੰਬੀਆਂ ਲਾਈਨਾਂ ਮੈਨੂੰ ਵੀ ਗਦਗਦ ਕਰ ਦਿੰਦੀਆਂ ਨੇ, ਜਦੋਂ ਮੇਰੇ ਪੰਜਾਬ ਦਾ ਕਿਸਾਨ, ਜਿਨ੍ਹਾਂ ਦੀ ਉਮਰਾਂ ਸੱਠ ਸਾਲ ਤੋਂ ਉੱਪਰ ਹੋ ਗਈਆਂ ਨੇ, ਜਦੋਂ ਨਾਅਰਾ ਲਗਾਉਂਦੀਆਂ ਨੇ ਕਿ ਬੋਲੇ ਸੋ ਨਿਹਾਲ, ਪਿੱਛੋਂ ਬੜੀ ਤੇਜ਼ ਆਵਾਜ਼ ਆਉਂਦੀ ਹੈ, ਸਤਿ ਸ੍ਰੀ ਅਕਾਲ। ਸੋ ਮੇਰੇ ਕਿਸਾਨ, ਪੰਜਾਬ ਦੇ ਕਿਸਾਨਾਂ ਦੇ ਨਾਲ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਉਹ ਵੀ ਬੜੀ ਸੰਖਿਆ ਦੇ ਵਿੱਚ ਆਪਣੇ ਬਜ਼ੁਰਗਾਂ ਦਾ ਸਾਥ ਦੇਣ ਲਈ ਆ ਰਹੇ ਨੇ। ਲੰਗਰ ਪਾਣੀ ਚੱਲ ਰਿਹਾ ਹੈ, ਉਡੀਕ ਕਰ ਰਹੇ ਨੇ ਮੇਰੇ ਪੰਜਾਬ ਦੇ ਕਿਸਾਨ ਕਿ ਕਦੋਂ।